ਪਠਾਨਕੋਟ ਵਿੱਚ ਚੋਰਾਂ ਦੇ ਵੱਲੋਂ ਲਗਾਤਾਰ ਚੋਰੀ ਦੀਆਂ ਵਾ- ਵਾਰਦਾਤਾਂ ਨੂੰ ਅੰਜਾਮ ਜਿਹੜਾ ਉਹ ਦਿੱਤਾ ਜਾ ਰਿਹਾ ਹੈ ਤੇ ਉੱਥੇ ਜੇਕਰ ਅਸੀਂ ਗੱਲ ਕਰੀਏ ਚਿਲਡਰਨ ਪਾਰਕ ਦੀ ਅ, ਤਾਂ ਉੱਥੇ ਵੀ ਚੋਰੀ ਜਿਹੜੀ ਉਹ ਕੀਤੀ ਗਈ ਹੈ। ਸ਼ਿਮਲਾ ਪਹਾੜੀ ਜਿਹੜੀ ਹੈ ਉਹਦੇ ਨਾਲ ਲੱਗਦੇ ਜਗ੍ਹਾਵਾਂ ਤੇ ਵੀ ਚੋਰੀ ਜਿਹੜੀ ਉਹ ਕੀਤੀ ਗਈ ਹੈ, ਯਾਨੀ ਕਿ ਵੱਖ-ਵੱਖ ਜਗ੍ਹਾਵਾਂ ਤੇ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤੇ ਬੀਤੀ ਰਾਤ ਵੀ ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ, ਜਿੱਥੇ ਦੋ ਚੋਰਾਂ ਦੇ ਵੱਲੋਂ ਏਸੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ, ਏਸੀ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਸਮੇਂ ਰਹਿੰਦਿਆਂ ਹੀ ਅ, ਜਦੋਂ ਉਹਨਾਂ ਨੂੰ ਦੇਖ ਲਿੱਤਾ ਗਿਆ ਤਾਂ ਅ, ਪੁਲਿਸ ਦੇ ਹਵਾਲੇ ਜਿਹੜਾ ਉਹ ਕਰ ਦਿੱਤਾ ਗਿਆ। ਤੇ ਉੱਥੇ ਹੀ ਪੁਲਿਸ ਦੀ ਜੇਕਰ ਗੱਲ ਕਰੀਏ ਤਾਂ ਪੁਲਿਸ ਦੇ ਵੱਲੋਂ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਏਸੀ ਦੇ ਕਾਪਰ ਵਾਇਰ ਟੂਟੀਆਂ ਤੱਕ ਜਿਹੜੇ ਨੇ ਉਹ ਚੋਰੀ ਕੀਤੇ ਜਾ ਰਹੇ ਨੇ ਇਹਨਾਂ ਚੋਰਾਂ ਦੇ ਵੱਲੋਂ। ਜੋ ਸਮਾਨ ਜਿਹੜਾ ਬਰਾਮਦ ਕੀਤਾ ਗਿਆ ਹੈ ਉਸ ਨੂੰ ਅ, ਪੁਲਿਸ ਨੇ ਜਿਹੜਾ ਹੈ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ। ਸਮਾਨ ਬਰਾਮਦ ਕਰਕੇ ਇਹਨਾਂ ਚੋਰਾਂ ਤੇ ਅ, ਬਣਦੀ ਕਾਨੂੰਨੀ ਕਾਰਵਾਈ ਕਰਦੇ ਸਾਰ ਹੀ ਮਾਮਲਾ ਜਿਹੜਾ ਹੈ ਉਹ ਦਰਜ ਕਰ ਲਿਆ ਗਿਆ ਹੈ। ਤੇ ਆਓ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਹਨਾਂ ਚੋਰਾਂ ਨੂੰ ਫੜਿਆ ਗਿਆ ਹੈ ਤੇ ਕਿਸ ਤਰ੍ਹਾਂ ਇਹਨਾਂ ਨੇ ਵਾਰਦਾਤ ਨੂੰ ਜਿਹੜਾ ਹੈ ਅੰਜਾਮ ਦਿੱਤਾ ਹੈ। ਦੇਖਦੇ ਹਾਂ ਇਹ ਤਸਵੀਰਾਂ।
अच्छा अच्छा, गेट पे भी चढ़ने की कोशिश कर रहा है।
मम्मी लंबाई में कर रहे, लंबाई में रिकॉर्डिंग नहीं होती ठीक।
ये तो है साथ ही दूसरा बंदा।
हाँ, दो दो दो।
हाथ में चप्पल डाल रही।
अब ये देखना ब्रिजे अभी देखना ब्रिजेश कुमार का भी दिमाग दिखेगा कि ये खड़े हैं यहाँ और दिख नहीं रहे।
इतना दिमाग।
पेरिफेरल विजन कोई है ही नहीं आपकी, मतलब क्या ही
वो उनको पता चल गया। ये देख, ये देखो, वो ये यहाँ चोर खड़ा है, इसको नहीं दिख रहा।
दिखा ही नहीं।
ये सारी रिकॉर्डिंग खराब होएगी जब उल्टा सीधा उल्टा सीधा।
ओ हाँ यार, एक मैं भी अगर ये पीछे से हमला बोल दे तो हम तो कुछ भी।
वो देख, हमले की तो वो अंदर घुस गए। अब कैसे पता चला?
आधार कार्ड वगैरह।
अब कैसे, किसने पकड़ा था?
अंदर तो नहीं चला गया।
वो सर जब ऊपर जाने लगे तो वो गाड़ी के नीचे वो ये जो पैर दिख रहे हैं ना उसके,
ये तो गौरव ने पकड़ा।
ये देखो ब्रिजेश,
ये देखो ब्रिजेश के आसपास चोर है, इसको कुछ नहीं पता चल रहा, इधर उधर हो रहा है
तो अब मैं गाड़ी के नीचे,
आपको साइड पे छुपा हुआ आपको दिख नहीं रहा कि
इतना।
साइड पे नहीं है वो नीचे।
यहाँ पे कुछ है काला काला?
तब भैया को कैसे पता चल गया?
जी साइड पे
वो जब ऊपर चढ़ने लगे तो वो और अंदर
ये देखिए
ये देखो, फिर
घुसने लगा।
तीन चक्कर है मेरे
नहीं पता चल रहा जमीन।
अभी सर भी आएंगे नहीं पता लगेगा, जब सर ऊपर चढ़ने लगेंगे तब सर देखेंगे उसका पैर देखना, सर को भी नहीं पता अभी।
भगवान।
अभी वो छुप के, हाँ हाँ वही तो।
आए तो पीछे दरवाजे खुले थे, चाहे अंदर चले गए जाते।
पर एक्चुअली अर्टिगा के लेफ्ट साइड में बिल्कुल जगह नहीं रहती, वहां से कोई भी नहीं जा सकता। ये देखो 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 देखो,
ये ये देख देख देख,
हाँ, अब सर जब ऊपर,
अर्टिगा के लेफ्ट साइड घुसने की कोशिश कर रहा है ये।
वो वो देख पापा देख रहे हैं।
अब देखो सर को भी नहीं दिखा ना, अब सर देखेंगे अभी।
नहीं ये ये देखो पकड़ लिया।
पापा
हाँ, अब देखा पकड़ा।
ये देखो
ये पकड़ लिए।
हाँ।
आवाज भी आएगी इसमें, आवाज भी।
ये देखो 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 देखो, पुलिस ने भी।
वो पुलिस गन लेंगे।
ये। अच्छा, एक को पकड़ा तो दूसरा नहीं है निकला, दूसरा
दूसरा नहीं निकला।
दूसरा गाड़ी के नीचे चला गया था।
हाँ।
चलो, पकड़ा गया।
पकड़ के ऐसे जनानियां आपको।
देख कैसे।
हाँ, देखो, वही तो।
ਹਾਂਜੀ ਸਰ, ਕੀ ਗੱਲਬਾਤ ਹੋਈ ਹੈ ਜੀ ਇਹ ਜਿਹੜੀ ਆ ਅੱਜ ਚੋਰ ਪਕੜੇ ਗਏ?
ਮੈਂ ਮੈਂ doctor Gaurav Lakha, owner of S B I building, ਉੱਪਰ ਹੀ ਮੇਰੇ
ਕੰਪਿਊਟਰ ਵਾਲੇ ਤੇ ਅਸੀਂ ਢਾਈ ਵਜੇ ਦੇ ਕਰੀਬ ਖਟ ਖਟ ਦੀ ਆਵਾਜ਼ ਆਣੀ ਸ਼ੁਰੂ ਹੋਈ ਤੇ ਮੈਨੂੰ ਲੱਗਿਆ ਕਿ ਸ਼ਾਇਦ ਛਿੰਦੇ ਅੰਕਲ ਦਾ ਕੰਮ ਲੱਗੇਗਾ।
ਜੀ।
ਮੈਂ ਫਿਰ ਟਾਰਚ ਫੜ ਕੇ ਬਾਹਰ ਵੀ ਆਇਆ, ਬਾਹਰ ਸਾਨੂੰ ਕੁਝ ਨਹੀਂ ਲੱਭਿਆ ਤੇ ਫਿਰ ਅਸੀਂ ਸੋ ਗਏ। ਫਿਰ ਥੋੜ੍ਹੀ ਅੱਧੇ ਘੰਟੇ ਬਾਅਦ ਖਟ ਖਟ ਦੀ ਆਵਾਜ਼ ਆਈ, ਜਿਸ ਤਰ੍ਹਾਂ ਕੋਈ ਟੂਲ ਵਗੈਰਾ ਨਾਲ ਕੁਝ ਛੇੜਛਾੜ ਕਰ ਰਿਹਾ, ਤੇ ਫਿਰ ਪਾਣੀ ਦੀ ਆਵਾਜ਼ ਆਣੀ ਸ਼ੁਰੂ ਹੋ ਗਈ ਇੱਕਦਮ। ਟੈਂਕੀ, ਜਿਸ ਤਰ੍ਹਾਂ ਟੈਂਕੀ ਨੂੰ ਇੱਕਦਮ ਓਵਰਫਲੋ ਹੋ ਗਿਆ ਹੈ, ਜਿਸ ਤਰ੍ਹਾਂ ਪਾਣੀ ਨਿਕਲਣਾ ਸ਼ੁਰੂ ਹੋ ਗਿਆ। ਮੈਂ ਉੱਪਰ ਗਿਆ ਤੇ ਉੱਪਰ ਟੈਂਕੀ ਦਾ ਪਾਣੀ ਲੀਕ ਹੋ ਰਿਹਾ ਸੀ, ਟੂਟੀ ਨਹੀਂ ਲੱਗੀ ਦੀ ਸੀ। ਮੈਂ ਫਿਰ ਉੱਪਰ ਗਿਆ ਕੋਠੇ, ਉੱਥੇ ਬੋਰੀ ਪਈ ਦੀ ਸੀ, ਬੋਰੀ ਦੇ ਵਿੱਚ ਕਾਫੀ ਸਾਰੀ ਟੂਟੀਆਂ ਖੋਲ ਕੇ ਰੱਖੀ ਦੀ ਮੈਂ ਦਬਕੇ ਮਾਰੇ, ਮੈਨੂੰ ਲੱਗਿਆ ਚੋਰ ਲੁੱਕ ਗਏ ਅੰਦਰ ਜਾ ਕੇ ਬਾਥਰੂਮ 'ਚ।
ਜੀ।
ਮੈਂ ਬੋਰੀ ਚੁੱਕ ਕੇ ਥੱਲੇ ਲਿਆਇਆ ਤੇ ਉੱਪਰ ਜਾ ਕੇ ਮੈਂ ਉਨੀ ਦੇਰ ਕੰਪਿਊਟਰ ਵਾਲਿਆਂ ਦੇ ਵੀ ਦੇਖਿਆ, ਹਰਪਾਲ ਜੀ ਆਏ ਦੇ, ਇਹਨਾਂ ਦੇ ਬੰਦ ਸੀਗੇ ਦਰਵਾਜ਼ੇ, ਚੈੱਕ ਕੀਤਾ। ਬੈਂਕ ਦਾ ਵੀ ਦੇਖਿਆ, ਕੋਈ ਤੋੜ ਭੰਨ ਨਹੀਂ ਸੀ। ਫਿਰ ਜਿੰਨੀ ਦੇਰ ਤੱਕ ਮੈਂ ਫੋਨ ਕੀਤਾ ਤੇ ਉਨੀ ਦੇਰ ਪੀਸੀਆਰ ਵਾਲੇ ਵੀ ਆ ਗਏ, ਬੈਂਕ ਵਾਲੇ ਵੀ ਆ ਗਏ ਤੇ ਦੂਜੇ ਗੇਟ ਤੋਂ ਅਸੀਂ ਖੋਲ ਕੇ ਉਹਨਾਂ ਨੂੰ ਅੰਦਰ ਕੀਤਾ ਤੇ ਚੋਰ ਚੋਰ ਫੜ ਲਏ। ਇੱਕ ਚੋਰ ਗੱਡੀ ਦੇ ਥੱਲੇ ਲੁਕੇ ਦਾ ਸੀ, ਇੱਕ ਗੱਡੀ ਦੇ ਪਿੱਛੇ। ਪਹਿਲੇ ਇੱਕ ਨੂੰ ਫੜਿਆ, ਦੂਜਾ ਕਹਿੰਦਾ ਜੀ ਉੱਪਰ ਹੈ। ਟਾਰਚ ਮਾਰੀ, ਉਹ ਦੂਜਾ ਦੂਜਾ ਵੀ ਅਸੀਂ ਫੜ ਲਿਆ। ਤੇ ਮਤਲਬ ਕਿ ਮੇਰਾ ਕਹਿਣਾ ਹੈ ਕਿ ਚਲੋ ਪੁਲਿਸ ਤੇ ਕਰ ਹੀ ਰਹੀ ਹੈ ਹੈਲਪ, ਲੋਕਾਂ ਨੂੰ ਵੀ ਚੁਕੰਨਾ ਰਹਿਣਾ ਪੈਣਾ ਤੇ ਇਹ ਤੇ ਚਲੋ ਆਪਣੀ ਸੇਫਟੀ ਹਰ ਇੱਕ ਨੂੰ ਆਪੇ ਦੇਖਣੀ ਪੈਣੀ ਹੈ।
ਸਰ, ਕੋਈ ਫੁਟੇਜ ਵਗੈਰਾ ਵੀ ਹੈ?
ਫੁਟੇਜ ਹੈਗੀ ਹੈ, ਫੁਟੇਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਾਂਗਾ। ਇਹ ਹਰਪਾਲ ਜੀ ਹੈਗੇ, ਇਹਨਾਂ ਦੀ ਕੰਪਿਊਟਰ ਸ਼ਾਪ ਹੈ, ਉਹਨਾਂ ਨੇ ਤੋੜੀ ਹੈ, but luckily everything was safe. ਇਹਨਾਂ ਦਾ ਗੱਲੇ ਤੋਂ ਹਜ਼ਾਰ ਪੰਦਰਾਂ ਸੌ ਲੈ ਗਏ, ਬਾਕੀ ਪੈਸੇ ਬਚ ਗਏ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਇਹੀ ਹੈ ਕਿ ਮਤਲਬ ਹਰ ਇੱਕ ਬੰਦੇ ਨੂੰ ਆਪਣੀ ਸੇਫਟੀ ਆਪ ਹੈਗੀ ਹੈ, ਥੋੜ੍ਹੇ ਚੁਕੰਨੇ ਰਹਿਣਾ ਪੈਣਾ। ਪੁਲਿਸ ਹੈਲਪ ਕਰ ਰਹੀ ਹੈ, ਬਾਕੀ ਜੋ ਨਲਕੇ ਛਲਕੇ ਮੇਰੇ ਲੈ ਗਏ ਆ, ਬਰਾਮਦੀ ਸ਼ੋਅ ਕਰਕੇ ਬਾਕੀ ਰਿਟਰਨ ਕਰ ਦੇਣ, ਕਿਉਂਕਿ ਮੈਂ ਤਾਂ ਚੋਰ ਵੀ ਫੜੇ ਆ ਤੇ ਬਰਾਮਦੀ ਵੀ ਦਿੱਤੀ ਹੈ ਤੇ ਮੈਨੂੰ ਵੀ ਕੁਛ <laughs> ਮੇਰਾ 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 ਜੋ ਨੁਕਸਾਨ ਹੈ ਵਾਪਸ ਵਾਪਸ ਹੋਇਆ ਹੈ। ਤਾਂ ਕਰਕੇ।
ਪਠਾਨਕੋਟ ਦੀ ਜਨਤਾ ਲਗਾਤਾਰ ਰੋਜ਼ਮਰਰਾ ਚੋਰੀਆਂ ਹੋਣ ਤੋਂ ਬਹੁਤ ਵੱਡੀ ਆਹਤ ਸੀ। ਕੱਲ ਅਸੀਂ ਦੇਖਿਆ ਕਿ ਰਾਮਲੀਲਾ ਗਰਾਊਂਡ ਮੰਦਿਰ ਦੇ ਅੰਦਰੋਂ ਚੋਰੀ ਹੋਈ, ਸ਼ਿਮਲਾ ਪਹਾੜੀ ਦੇ ਮੰਦਿਰ ਤੋਂ ਚੋਰੀ ਹੋਈ, ਚਿਲਡਰਨ ਪਾਰਕ ਦੇ ਟਿਊਬਵੈਲ ਦਾ ਤਾਲਾ ਤੋੜ ਕੇ ਐਂਪਲੀਫਾਇਰ ਔਰ ਹੋਰ ਕੀਮਤੀ ਸਮਾਨ ਚੁੱਕ ਲਿਆ। ਟੂਟੀਆਂ ਦੀ ਚੋਰੀ ਤੇ ਲਗਾਤਾਰ ਜਾਰੀ ਸੀ ਔਰ ਅੱਜ ਇੱਕ ਬਹੁਤ ਵੱਡੀ, ਅੱਜ ਸਵੇਰੇ ਜਿਸਲੇ ਡਾਕਟਰ ਅਦਲਖਾ ਦੇ ਕਲੀਨਿਕ ਦੇ ਉੱਪਰ ਦੇ ਸੈਕੰਡ ਫਲੋਰ ਤੇ ਇਹ ਚੋਰ ਦੁਬਾਰਾ ਘੁਸੇ ਇਹਨਾਂ ਲਗਭਗ ਰਾਤ ਨੂੰ ਢਾਈ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਆਪਣੇ ਕੰਮ ਤੇ ਲੱਗੇ ਸੀ। ਬਹੁਤ ਸਾਰੀਆਂ ਅਹ, ਟੂਟੀਆਂ, ਪਿੱਤਲ ਦਾ ਸਮਾਨ, ਏਸੀ ਦੀਆਂ ਹੋਰ ਵਾਇਰ ਇਹਨਾਂ ਨੇ ਇਕੱਠੀਆਂ ਕਰ ਲਈਆਂ ਸੀ। ਲੇਕਿਨ ਡਾਕਟਰ ਗੌਰਵ ਅਦਲਖਾ, ਜਿਨ੍ਹਾਂ ਨੂੰ ਖੜਕਾ ਹੋਣ ਤੇ ਟਾਰਚ ਲੈ ਕੇ ਉਹ ਉਹਨਾਂ ਨੂੰ ਲੱਗਾ ਕਿ ਕੋਈ ਨਾ ਕੋਈ ਪ੍ਰੈਮਿਸਿਸ ਦੇ ਵਿੱਚ ਹੈਗਾ ਔਰ ਚੋਰਾਂ ਨੂੰ ਲੱਭਣ ਦੇ ਲਈ ਨਿਕਲ ਪਏ ਔਰ ਉਹਨਾਂ ਦੀ ਬਹਾਦਰੀ ਦੇ ਨਾਲ ਔਰ ਰਜੇਸ਼ ਮੁੰਨਾ ਜੀ, ਜਿਹੜੇ ਇਸ ਇਲਾਕੇ ਦੇ ਬੜੇ ਹੀ ਇੱਕ ਸੂਝਵਾਨ ਕਾਰਜਕਰਤਾ ਨੇ, ਉਹਨਾਂ ਦੀ ਬਹਾਦਰੀ ਦੇ ਨਾਲ ਦੋਨੋਂ ਚੋਰ ਜਿਹੜੇ ਆ ਕਾਬੂ ਕਰ ਲਏ ਔਰ ਪੁਲਿਸ ਦੇ ਹਵਾਲੇ ਕੀਤੇ। ਉਹਨਾਂ ਕੋਲ ਬਹੁਤ ਲੰਬੇ ਚੌੜੇ ਲੰਬਾ ਸਮਾਨ ਦੀ ਬਰਾਮਦਗੀ ਵੀ ਹੋਈ ਔਰ ਮੈਨੂੰ ਐਸਾ ਲੱਗਦਾ ਕਿ ਇਹਨਾਂ ਦੀ ਬਹਾਦਰੀ ਦੇ ਕਾਰਨ ਸਟੇਟ ਬੈਂਕ ਆਫ ਇੰਡੀਆ, ਜਿਹੜਾ ਗਰਾਊਂਡ ਫਲੋਰ ਦੇ ਉੱਪਰ ਹੈਗਾ, ਉਹਦਾ ਬਹੁਤ ਸਾਰਾ ਜਿਹੜਾ ਨੁਕਸਾਨ ਹੋਣ ਤੋਂ ਬਚ ਗਿਆ। ਉਸ ਤੋਂ ਇਲਾਵਾ ਕੰਪਿਊਟਰ ਸੈਂਟਰ ਸੈਕੰਡ ਫਲੋਰ ਤੇ ਹੈਗਾ। ਕੰਪਿਊਟਰ ਸੈਂਟਰ ਦੇ ਵਿੱਚ ਬੜੇ ਅਮ, ਕੀਮਤੀ ਲੈਪਟਾਪ ਔਰ ਹੋਰ ਸਮਾਨ ਹੁੰਦਾ ਹੈ। ਸ਼ਾਇਦ ਉਹ ਚੋਰਾਂ ਨੂੰ ਪਤਾ ਹੀ ਨਹੀਂ ਸੀ ਕਿ ਇਹਨਾਂ ਦੀ ਕੀ ਕੀਮਤ ਹੈਗੀ ਹੈ, ਉਹ ਅ, ਸਮਾਨ ਵੀ ਬਚ ਗਿਆ। ਮੈਨੂੰ ਐਸਾ ਲੱਗਦਾ ਕਿ ਐਸੇ ਬਹਾਦਰ ਲੋਕਾਂ ਦੇ ਕਾਰਨ ਹੀ ਪਠਾਨਕੋਟ ਦੀ ਜਨਤਾ ਸੇਫ ਹੈ ਔਰ ਇਹਨਾਂ ਨੇ ਜੋ ਪੁਲਿਸ ਦਾ ਕੰਮ ਸੀਗਾ, ਜੋ ਪ੍ਰਸ਼ਾਸਨ ਦਾ ਕੰਮ ਸੀਗਾ, ਉਹਨੂੰ ਕੀਤਾ। ਮੈਂ ਇਹਨਾਂ ਦੀ ਜਿੱਥੇ ਸਰਾਹਨਾ ਕਰਦਾ, ਪ੍ਰਸ਼ਾਸਨ ਨੂੰ ਕਹਿਣਾ ਕਿ ਐਸੇ ਬਹਾਦਰ ਲੋਕਾਂ ਨੂੰ ਪ੍ਰਸ਼ਸਤੀ ਪੱਤਰ ਦੇ ਕੇ ਇਹਨਾਂ ਦਾ ਸਨਮਾਨ ਕਰਨਾ ਚਾਹੀਦਾ, ਤਾਂ ਕਿ ਬਾਕੀ ਲੋਕਾਂ ਦੇ ਮਨ ਦੇ ਵਿੱਚ ਵੀ, ਬਾਕੀ ਲੋਕਾਂ ਦੇ ਦਿਲਾਂ ਦੇ ਵਿੱਚ ਵੀ ਜਾਗਰੂਕਤਾ ਆਏ ਕਿ ਇਸ ਤਰੀਕੇ ਦੇ ਨਾਲ ਆਪਣੀ ਸੇਫਟੀ ਜਿਹੜੀ ਹੈ, ਜਿਹੜੀ ਪੁਲਿਸ ਨਹੀਂ ਕਰ ਪਾ ਰਹੀ, ਜਿਹੜੇ ਚੋਰਾਂ ਨੂੰ ਪੁਲਿਸ ਨਹੀਂ ਪਕੜ ਪਾ ਰਹੀ, ਉਹਨਾਂ ਨੂੰ ਇਹਨਾਂ ਲੋਕਾਂ ਨੇ ਪਕੜ ਕੇ ਪੁਲਿਸ ਦੇ ਹਵਾਲੇ ਕੀਤਾ।
ਮੈਨੂੰ ਡਾਕਟਰ ਸਾਹਿਬ ਦਾ ਫੋਨ ਆਇਆ ਕਿ ਉੱਪਰ ਆਵਾਜ਼ ਬਹੁਤ ਜ਼ਿਆਦਾ ਆ ਰਹੀ ਹੈ, ਠਕ ਠਕ ਦੀ ਆਵਾਜ਼ ਆ ਰਹੀ ਹੈ ਤੇ ਆ ਕੇ ਦੇਖੋ, ਕੋਈ ਚੋਰ ਚਾਰ ਲੱਗਦਾ ਕੋਈ ਆ ਗਿਆ ਹੋਇਆ। ਮੈਂ ਆਪਣਾ ਉਸੇ ਵੇਲੇ ਗੱਡੀ ਕੱਢੀ ਤੇ ਆ ਗਿਆ ਤੇ ਮੈਂ ਆ ਕੇ ਦੇਖਿਆ ਤੇ ਡਾਕਟਰ ਸਾਹਿਬ ਨੇ ਦੋ ਬੰਦੇ ਫੜੇ ਹੋਏ ਸੀ ਇੱਥੇ। ਤੇ ਮੈਂ ਉੱਪਰ ਜਾ ਕੇ ਚੈੱਕ ਕੀਤਾ ਤੇ ਮੇਰੇ ਗੋਦਾਮ ਦੇ ਤਾਲੇ ਤੋੜਤੇ ਹੋਏ ਸੀ, ਉੱਪਰ ਮੇਨ ਆਫਿਸ ਦਾ ਵੀ ਤਾਲੇ ਤੋੜਤੇ ਹੋਏ ਸੀ ਤੇ ਗੱਲੇ ਵਿੱਚ ਕੈਸ਼ ਕੂਸ਼ ਜਿਹੜਾ ਪਿਆ ਸੀ ਹਜ਼ਾਰ ਬਾਰਾਂ ਸੌ ਰੁਪਇਆ, ਉਹਨਾਂ ਨੇ ਕੱਢ ਲਿਆ।
ਜੀ।
ਤੇ ਸਮਾਨ ਸਮੂਨ ਸਾਰਾ ਸੇਫ ਹੈ, ਬਸ ਇਹ ਕਿ ਉਹਨਾਂ ਨੇ ਸਾਰਾ ਕੀ ਤਾਲੇ ਤੂਲੇ ਤੋੜਤੇ ਹੈ।
ਸਰ, ਜਿਹੜੇ ਚੋਰੀਆਂ ਦੇ ਵਾਰਦਾਤਾਂ ਬਹੁਤ ਜਾ ਰਹੇ ਹੋਏ ਆ, ਪਰ ਕਿਤੇ ਨਾ ਕਿਤੇ ਅੱਜ ਤੁਸੀਂ ਮਿਹਨਤ ਕਰਕੇ ਫੜਿਆ ਤੇ ਕੀ ਕਹਿਣਾ ਚਾਹੋਗੇ, ਅੱਗੇ ਵੀ ਲੋਕਾਂ ਨੂੰ ਅਵੇਅਰ ਕਿੱਦਾਂ ਕਰੋ?
ਬਚਾਅ ਹੋ ਗਿਆ। ਹੂੰ ਇਹ ਜੀ ਸਾਰਾ ਜਿਹੜਾ ਨਾ ਬਾਹਰੋਂ ਰੋਹਿੰਗੀਏ ਵਗੈਰਾ ਜਿਹੜੇ ਆਏ ਦੇ ਨਾ ਜੀ, ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਉੱਪਰ ਥੋੜ੍ਹੀ ਲਗਾਮ ਰੱਖੇ। ਇਹਨਾਂ ਦਾ ਕੋਈ ਮਾਤਾ ਪਿਤਾ ਨਹੀਂ ਹੈਗਾ। ਇਹ ਸਟੇਸ਼ਨਾਂ ਦੇ ਉੱਪਰ ਡੇਰੇ ਲਾ ਕੇ ਬਹਿ ਜਾਂਦੇ ਨੇ ਤੇ ਰਾਤੀ ਚੋਰੀ ਦੀ ਵਾਰਦਾਤਾਂ ਕਰਦੇ ਨੇ। ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਵੱਲ ਜਾ ਕੇ ਝਾਤੀ ਮਾਰਨ ਕਿ ਇਹ ਬੰਦੇ ਕੌਣ ਹੈ, ਕਿੱਦਾਂ ਹੈ, ਕੀ ਹੈ। ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਇੱਥੇ ਦੋ ਹਜ਼ਾਰ ਤੋਂ ਵੱਧ ਰੋਹਿੰਗੀਏ ਜਿਹੜੇ ਹੈ ਸ਼ਹਿਰ ਦੇ ਵਿੱਚ ਰਹਿੰਦੇ ਨੇ। ਇਹ ਸਭ ਉਹਨਾਂ ਦਾ ਕੰਮ ਹੈਗਾ ਜੀ।
ਮਿਸ਼ਨ ਰੋਡ ਤੋਂ ਅਸੀਂ ਦੋ ਟੂਟੀਆਂ ਚੋਰੀ ਕਰਨ ਵਾਲੇ ਵਿਅਕਤੀ ਕਾਬੂ ਕੀਤੇ ਆ, ਜਿਹੜੇ ਕਿ ਅਹ, ਟੂਟੀਆਂ ਚੋਰੀ ਕਰਨ ਦੇ ਆਦੀ ਹੈ। ਇਹਨਾਂ ਨੇ ਇਸ ਤੋਂ ਇਲਾਵਾ ਕਈ ਹੋਰ ਥਾਂ ਤੇ ਵੀ ਟੂਟੀਆਂ ਚੋਰੀ ਕੀਤੀਆਂ, ਜਿਹਦੇ ਬਾਰੇ ਪੁੱਛਗਿੱਛ ਚੱਲ ਰਹੀ ਹੈ ਤੇ ਪੁੱਛਗਿੱਛ ਤੋਂ ਬਾਅਦ ਜੋ ਵੀ ਮਾਮਲਾ ਸਾਹਮਣੇ ਆਏਗਾ ਉਸ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪਠਾਨਕੋਟ ਵਿੱਚ ਚੋਰਾਂ ਦੇ ਵੱਲੋਂ ਲਗਾਤਾਰ ਚੋਰੀ ਦੀਆਂ ਵਾ- ਵਾਰਦਾਤਾਂ ਨੂੰ ਅੰਜਾਮ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ ਤੇ ਉੱਥੇ ਜੇਕਰ ਅਸੀਂ ਗੱਲ ਕਰੀਏ ਚਿਲਡਰਨ ਪਾਰਕ ਦੀ ਅ, ਤਾਂ ਉੱਥੇ ਵੀ ਚੋਰੀ ਜਿਹੜੀ ਹੈ ਉਹ ਕੀਤੀ ਗਈ ਹੈ। ਸ਼ਿਮਲਾ ਪਹਾੜੀ ਜਿਹੜੀ ਹੈ ਉਹਦੇ ਨਾਲ ਲੱਗਦੇ ਜਗ੍ਹਾਵਾਂ ਤੇ ਵੀ ਚੋਰੀ ਜਿਹੜੀ ਉਹ ਕੀਤੀ ਗਈ ਹੈ, ਯਾਨੀ ਕਿ ਵੱਖ-ਵੱਖ ਜਗ੍ਹਾਵਾਂ ਤੇ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤੇ ਬੀਤੀ ਰਾਤ ਵੀ ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ, ਜਿੱਥੇ ਦੋ ਚੋਰਾਂ ਦੇ ਵੱਲੋਂ ਏਸੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ, ਏਸੀ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਸਮੇਂ ਰਹਿੰਦਿਆਂ ਹੀ ਅ, ਜਦੋਂ ਉਹਨਾਂ ਨੂੰ ਦੇਖ ਲਿੱਤਾ ਗਿਆ ਤਾਂ ਅ, ਪੁਲਿਸ ਦੇ ਹਵਾਲੇ ਜਿਹੜਾ ਉਹ ਕਰ ਦਿੱਤਾ ਗਿਆ ਹੈ। ਤੇ ਉੱਥੇ ਹੀ ਪੁਲਿਸ ਦੀ ਜੇਕਰ ਗੱਲ ਕਰੀਏ ਤਾਂ ਪੁਲਿਸ ਦੇ ਵੱਲੋਂ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਏਸੀ ਦੇ ਕਾਪਰ ਵਾਇਰ ਟੂਟੀਆਂ ਤੱਕ ਜਿਹੜੇ ਨੇ ਉਹ ਚੋਰੀ ਕੀਤੇ ਜਾ ਰਹੇ ਨੇ ਇਹਨਾਂ ਚੋਰਾਂ ਦੇ ਵੱਲੋਂ। ਜੋ ਸਮਾਨ ਜਿਹੜਾ ਬਰਾਮਦ ਕੀਤਾ ਗਿਆ ਹੈ ਉਸ ਨੂੰ ਅ, ਪੁਲਿਸ ਨੇ ਜਿਹੜਾ ਹੈ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ। ਸਮਾਨ ਬਰਾਮਦ ਕਰਕੇ ਇਹਨਾਂ ਚੋਰਾਂ ਤੇ ਅ, ਬਣਦੀ ਕਾਨੂੰਨੀ ਕਾਰਵਾਈ ਕਰਦੇ ਸਾਰ ਹੀ ਮਾਮਲਾ ਜਿਹੜਾ ਹੈ ਉਹ ਦਰਜ ਕਰ ਲਿਆ ਗਿਆ ਹੈ। ਤੇ ਆਓ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਹਨਾਂ ਚੋਰਾਂ ਨੂੰ ਫੜਿਆ ਗਿਆ ਹੈ ਤੇ ਕਿਸ ਤਰ੍ਹਾਂ ਇਹਨਾਂ ਨੇ ਵਾਰਦਾਤ ਨੂੰ ਜਿਹੜਾ ਹੈ ਅੰਜਾਮ ਦਿੱਤਾ ਹੈ। ਦੇਖਦੇ ਹਾਂ ਇਹ ਤਸਵੀਰਾਂ।
अच्छा अच्छा, गेट पे भी चढ़ने की कोशिश कर रहा है।
मम्मी लंबाई में कर रहे हैं, लंबाई में रिकॉर्डिंग नहीं होती।
ये तो है साथ ही दूसरा बंदा।
हाँ, दो दो दो।
अरे
हाथ में चप्पल डाल रही।
अब ये देखना ब्रिजे अभी देखना ब्रिजेश कुमार का भी दिमाग देखेगा कि ये खड़े हैं यहाँ और दिख नहीं रहे।
इतना दिमाग।
पेरिफेरल विजन कोई है ही नहीं आपकी, मतलब क्या ही
वो उनको पता चल गया। ये देख, ये देखो, वो ये यहाँ चोर खड़ा है, इसको नहीं दिख रहा।
दिखा ही नहीं,
ये सारी रिकॉर्डिंग खराब होएगी, सब उल्टा सीधा उल्टा सीधा।
ओ हाँ यार, मैं भी अगर ये पीछे से हमला बोल दे तो हम तो कुछ भी।
वो देख, हमले की तो वो अंदर घुस गए। अब कैसे पता चला, अब कैसे किसने
आधार कार्ड वगैरह।
अंदर तो नहीं चला गया।
पकड़ा था?
वो सर जब ऊपर जाने लगे तो वो गाड़ी के नीचे वो ये जो पैर दिख रहे हैं ना उसके,
ये तो गौरव ने पकड़ा।
ये देखो ब्रिजेश,
ये देखो ब्रिजेश के आसपास चोर है, इसको कुछ नहीं पता चल रहा, इधर उधर हो रहा है
तो अब मैं गाड़ी के नीचे,
आपको साइड पे छुपा हुआ आपको दिख नहीं रहा कि
इतना।
साइड पे नहीं है वो नीचे।
यहाँ पे कुछ है काला काला जी साइड पे ही था।
तब भैया को कैसे पता चल गया?
वो जब ऊपर चढ़ने लगे तो वो और अंदर
ये देख, ये
ये देखो फिर
घुसने लगा।
तीन चक्कर है मेरे
नहीं पता चल रहा जमीन दिख,
अभी सर भी आएंगे नहीं पता लगेगा, जब सर ऊपर चढ़ने लगेंगे तब सर देखेंगे उनका पैर देखना, सर को भी नहीं पता अभी।
भगवान।
अभी वो छुप के, हाँ हाँ वही तो।
आए तो पीछे दरवाजे खुले थे, चाहे अंदर चले गए अंदर जाते।
पर एक्चुअली अर्टिगा के लेफ्ट साइड में बिल्कुल जगह नहीं रहती, वहां से कोई भी नहीं जा सकता। ये देखो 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 देखो,
ये ये देख देख देख,
हाँ अब सर जब ऊपर,
अर्टिगा के लेफ्ट साइड घुसने की कोशिश कर रहा है ये।
वो वो देख पापा देख रहे हैं।
अब देखो सर को भी नहीं दिखा ना, अब सर देखेंगे अभी।
नहीं, ये ये देखो पकड़ लिया।
हाँ, अब देखा पकड़ा।
ये देखो।
ये पकड़ लिए।
हाँ।
ये देखो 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 देखो, पुलिस ने भी।
वो पुलिस गन ले।
<laughs>
अच्छा, एक को पकड़ा तो दूसरा नहीं है निकला, दूसरा
दूसरा नहीं निकला।
दूसरा गाड़ी के नीचे चला गया था।
हाँ।
चलो पकड़ा गया।
पकड़ गया तेरा जनानियां आपको।
देख कैसे।
हाँ देखो वही तो।
ਹਾਂਜੀ ਸਰ, ਕੀ ਗੱਲਬਾਤ ਹੋਈ ਹੈ ਜੀ ਇਹ ਜਿਹੜੀ ਆ ਅੱਜ ਚੋਰ ਪਕੜੇ ਗਏ?
ਮੈਂ ਮੈਂ doctor Gaurav Lakha, owner of S B I building, ਉੱਪਰ ਹੀ ਮੇਰੇ
ਕੰਪਿਊਟਰ ਵਾਲੇ ਤੇ ਅਸੀਂ ਢਾਈ ਵਜੇ ਦੇ ਕਰੀਬ ਖਟ ਖਟ ਦੀ ਆਵਾਜ਼ ਆਣੀ ਸ਼ੁਰੂ ਹੋਈ ਤੇ ਮੈਨੂੰ ਲੱਗਿਆ ਕਿ ਸ਼ਾਇਦ ਛਿੰਦੇ ਅੰਕਲ ਦਾ ਕੰਮ ਲੱਗੇਗਾ।
ਜੀ।
ਮੈਂ ਫਿਰ ਟਾਰਚ ਫੜ ਕੇ ਬਾਹਰ ਵੀ ਆਇਆ, ਬਾਹਰ ਸਾਨੂੰ ਕੁਝ ਨਹੀਂ ਲੱਭਿਆ ਤੇ ਫਿਰ ਅਸੀਂ ਸੋ ਗਏ। ਫਿਰ ਥੋੜ੍ਹੀ ਅੱਧੇ ਘੰਟੇ ਬਾਅਦ ਖਟ ਖਟ ਦੀ ਆਵਾਜ਼ ਹੈ, ਜਿਸ ਤਰ੍ਹਾਂ ਕੋਈ ਟੂਲ ਵਗੈਰਾ ਨਾਲ ਕੁਝ ਛੇੜਛਾੜ ਕਰ ਰਿਹਾ, ਤੇ ਫਿਰ ਪਾਣੀ ਦੀ ਆਵਾਜ਼ ਆਣੀ ਸ਼ੁਰੂ ਹੋ ਗਈ ਇੱਕਦਮ। ਟੈਂਕੀ ਜਿਸ ਤਰ੍ਹਾਂ ਟੈਂਕੀ ਨੂੰ ਇੱਕਦਮ ਓਵਰਫਲੋ ਹੋ ਗਿਆ ਹੈ, ਜਿਸ ਤਰ੍ਹਾਂ ਪਾਣੀ ਨਿਕਲਣਾ ਸ਼ੁਰੂ ਹੋ ਗਿਆ। ਮੈਂ ਉੱਪਰ ਗਿਆ ਤੇ ਉੱਪਰ ਟੈਂਕੀ ਦਾ ਪਾਣੀ ਲੀਕ ਹੋ ਰਿਹਾ ਸੀ, ਟੂਟੀ ਨਹੀਂ ਲੱਗੀ ਦੀ ਸੀ। ਮੈਂ ਫਿਰ ਉੱਪਰ ਗਿਆ ਕੋਠੇ, ਉੱਥੇ ਬੋਰੀ ਪਈ ਦੀ ਸੀ, ਬੋਰੀ ਦੇ ਵਿੱਚ ਕਾਫੀ ਸਾਰੀ ਟੂਟੀਆਂ ਖੋਲ ਕੇ ਰੱਖੀ ਦੀ ਮੈਂ ਦਬਕੇ ਮਾਰੇ, ਮੈਨੂੰ ਲੱਗਿਆ ਚੋਰ ਲੁੱਕ ਗਏ ਅੰਦਰ ਜਾ ਕੇ ਬਾਥਰੂਮ 'ਚ।
ਜੀ।
ਮੈਂ ਬੋਰੀ ਚੁੱਕ ਕੇ ਥੱਲੇ ਲਿਆਇਆ ਤੇ ਉੱਪਰ ਜਾ ਕੇ ਮੈਂ ਉਨੀ ਦੇਰ ਕੰਪਿਊਟਰ ਵਾਲਿਆਂ ਦੇ ਵੀ ਦੇਖਿਆ, ਹਰਪਾਲ ਜੀ ਆਏ ਦੇ, ਇਹਨਾਂ ਦੇ ਬੰਦ ਸੀਗੇ ਦਰਵਾਜ਼ੇ, ਚੈੱਕ ਕੀਤਾ। ਬੈਂਕ ਦਾ ਵੀ ਦੇਖਿਆ, ਕੋਈ ਤੋੜ ਭੰਨ ਨਹੀਂ ਸੀ। ਫਿਰ ਜਿੰਨੀ ਦੇਰ ਤੱਕ ਮੈਂ ਫੋਨ ਕੀਤਾ ਤੇ ਉਨੀ ਦੇਰ ਪੀ ਸੀ ਆਰ ਵਾਲੇ ਵੀ ਆ ਗਏ, ਬੈਂਕ ਵਾਲੇ ਵੀ ਆ ਗਏ ਤੇ ਦੂਜੇ ਗੇਟ ਤੋਂ ਅਸੀਂ ਖੋਲ ਕੇ ਉਹਨਾਂ ਨੂੰ ਅੰਦਰ ਕੀਤਾ ਤੇ ਚੋਰ ਚੋਰ ਫੜ ਲਏ। ਇੱਕ ਚੋਰ ਗੱਡੀ ਦੇ ਥੱਲੇ ਲੁਕੇ ਦਾ ਸੀ, ਇੱਕ ਗੱਡੀ ਦੇ ਪਿੱਛੇ। ਪਹਿਲੇ ਇੱਕ ਨੂੰ ਫੜਿਆ, ਦੂਜਾ ਕਹਿੰਦਾ ਜੀ ਉੱਪਰ ਹੈ, ਟਾਰਚ ਮਾਰੀ, ਉਹ ਦੂਜਾ ਦੂਜਾ ਵੀ ਅਸੀਂ ਫੜ ਲਿਆ। ਤੇ ਮਤਲਬ ਕਿ ਮੇਰਾ ਕਹਿਣਾ ਹੈ ਕਿ ਚਲੋ ਪੁਲਿਸ ਤੇ ਕਰ ਹੀ ਰਹੀ ਹੈ ਹੈਲਪ, ਲੋਕਾਂ ਨੂੰ ਵੀ ਚੁਕੰਨਾ ਰਹਿਣਾ ਪੈਣਾ। ਤੇ ਇਹ ਤੇ ਚਲੋ ਆਪਣੀ ਸੇਫਟੀ ਹਰ ਇੱਕ ਨੂੰ ਆਪੇ ਦੇਖਣੀ ਪੈਣੀ ਹੈ।
ਸਰ, ਕੋਈ ਫੁਟੇਜ ਵਗੈਰਾ ਵੀ ਹੈ?
ਫੁਟੇਜ ਹੈਗੀ ਹੈ, ਫੁਟੇਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਾਂਗਾ। ਇਹ ਹਰਪਾਲ ਜੀ ਹੈਗੇ, ਇਹਨਾਂ ਦੀ ਕੰਪਿਊਟਰ ਸ਼ਾਪ ਹੈ, ਉਹਨਾਂ ਨੇ ਤੋੜੀ ਹੈ, but luckily everything was safe. ਇਹਨਾਂ ਦਾ ਗੱਲੇ ਤੋਂ ਹਜ਼ਾਰ ਪੰਦਰਾਂ ਸੌ ਲੈ ਗਏ, ਬਾਕੀ ਪੈਸੇ ਬਚ ਗਏ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਇਹੀ ਹੈ ਕਿ ਮਤਲਬ ਹਰ ਇੱਕ ਬੰਦੇ ਨੂੰ ਆਪਣੀ ਸੇਫਟੀ ਆਪ ਹੈਗੀ ਆ, ਥੋੜ੍ਹੇ ਚੁਕੰਨੇ ਰਹਿਣਾ ਪੈਣਾ। ਪੁਲਿਸ ਹੈਲਪ ਕਰ ਰਹੀ ਹੈ, ਬਾਕੀ ਜੋ ਨਲਕੇ ਛਲਕੇ ਮੇਰੇ ਲੈ ਗਏ ਆ, ਬਰਾਮਦੀ ਸ਼ੋਅ ਕਰਕੇ ਬਾਕੀ ਰਿਟਰਨ ਕਰ ਦੇਣ, ਕਿਉਂਕਿ ਮੈਂ ਤਾਂ ਚੋਰ ਵੀ ਫੜੇ ਆ ਤੇ ਬਰਾਮਦੀ ਵੀ ਦਿੱਤੀ ਹੈ ਤੇ ਮੈਨੂੰ ਵੀ ਕੁਛ ਮੇਰਾ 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 ਜੋ ਨੁਕਸਾਨ ਹੈ ਵਾਪਸ ਵਾਪਸ ਹੋਇਆ। ਤਾਂ ਕਰਕੇ।
ਪਠਾਨਕੋਟ ਦੀ ਜਨਤਾ ਲਗਾਤਾਰ ਰੋਜ਼ਮਰਰਾ ਚੋਰੀਆਂ ਹੋਣ ਤੋਂ ਬਹੁਤ ਵੱਡੀ ਆਹਤ ਸੀ। ਕੱਲ ਅਸੀਂ ਦੇਖਿਆ ਕਿ ਰਾਮਲੀਲਾ ਗਰਾਊਂਡ ਮੰਦਿਰ ਦੇ ਅੰਦਰੋਂ ਚੋਰੀ ਹੋਈ, ਸ਼ਿਮਲਾ ਪਹਾੜੀ ਦੇ ਮੰਦਿਰ ਤੋਂ ਚੋਰੀ ਹੋਈ। ਚਿਲਡਰਨ ਪਾਰਕ ਦੇ ਟਿਊਬਵੈਲ ਦਾ ਤਾਲਾ ਤੋੜ ਕੇ ਐਂਪਲੀਫਾਇਰ ਔਰ ਹੋਰ ਕੀਮਤੀ ਸਮਾਨ ਚੁੱਕ ਲਿਆ। ਟੂਟੀਆਂ ਦੀ ਚੋਰੀ ਤੇ ਲਗਾਤਾਰ ਜਾਰੀ ਸੀ ਔਰ ਅੱਜ ਇੱਕ ਬਹੁਤ ਵੱਡੀ, ਅੱਜ ਸਵੇਰੇ ਜਿਸਲੇ ਡਾਕਟਰ ਅਦਲਖਾ ਦੇ ਕਲੀਨਿਕ ਦੇ ਉੱਪਰ ਦੇ ਸੈਕੰਡ ਫਲੋਰ ਤੇ ਇਹ ਚੋਰ ਦੁਬਾਰਾ ਘੁਸੇ। ਇਹਨਾਂ ਲਗਭਗ ਰਾਤ ਨੂੰ ਢਾਈ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਆਪਣੇ ਕੰਮ ਤੇ ਲੱਗੇ ਸੀ। ਬਹੁਤ ਸਾਰੀਆਂ ਅ, ਟੂਟੀਆਂ, ਪਿੱਤਲ ਦਾ ਸਮਾਨ, ਏਸੀ ਦੀਆਂ ਹੋਰ ਵਾਇਰ ਇਹਨਾਂ ਨੇ ਇਕੱਠੀਆਂ ਕਰ ਲਈਆਂ ਸੀ। ਲੇਕਿਨ ਡਾਕਟਰ ਗੌਰਵ ਅਦਲਖਾ, ਜਿਨ੍ਹਾਂ ਨੂੰ ਖੜਕਾ ਹੋਣ ਤੇ ਟਾਰਚ ਲੈ ਕੇ ਉਹ ਉਹਨਾਂ ਨੂੰ ਲੱਗਾ ਕਿ ਕੋਈ ਨਾ ਕੋਈ ਪ੍ਰੈਮਿਸਿਸ ਦੇ ਵਿੱਚ ਹੈਗਾ ਔਰ ਚੋਰਾਂ ਨੂੰ ਲੱਭਣ ਦੇ ਲਈ ਨਿਕਲ ਪਏ ਔਰ ਉਹਨਾਂ ਦੀ ਬਹਾਦਰੀ ਦੇ ਨਾਲ ਔਰ ਰਜੇਸ਼ ਮੁੰਨਾ ਜੀ, ਜਿਹੜੇ ਇਸ ਇਲਾਕੇ ਦੇ ਬੜੇ ਹੀ ਇੱਕ ਸੂਝਵਾਨ ਕਾਰਜਕਰਤਾ ਨੇ, ਉਹਨਾਂ ਦੀ ਬਹਾਦਰੀ ਦੇ ਨਾਲ ਦੋਨੋਂ ਚੋਰ ਜਿਹੜੇ ਆ ਕਾਬੂ ਕਰ ਲਏ ਔਰ ਪੁਲਿਸ ਦੇ ਹਵਾਲੇ ਕੀਤੇ। ਉਹਨਾਂ ਕੋਲ ਬਹੁਤ ਲੰਬੇ ਚੌੜੇ ਲੰਬਾ ਸਮਾਨ ਦੀ ਬਰਾਮਦਗੀ ਵੀ ਹੋਈ ਔਰ ਮੈਨੂੰ ਐਸਾ ਲੱਗਦਾ ਕਿ ਇਹਨਾਂ ਦੀ ਬਹਾਦਰੀ ਦੇ ਕਾਰਨ ਸਟੇਟ ਬੈਂਕ ਆਫ ਇੰਡੀਆ, ਜਿਹੜਾ ਗਰਾਊਂਡ ਫਲੋਰ ਦੇ ਉੱਪਰ ਹੈਗਾ, ਉਹਦਾ ਬਹੁਤ ਸਾਰਾ ਜਿਹੜਾ ਨੁਕਸਾਨ ਹੋਣ ਤੋਂ ਬਚ ਗਿਆ। ਉਸ ਤੋਂ ਇਲਾਵਾ ਕੰਪਿਊਟਰ ਸੈਂਟਰ ਸੈਕੰਡ ਫਲੋਰ ਤੇ ਹੈਗਾ। ਕੰਪਿਊਟਰ ਸੈਂਟਰ ਦੇ ਵਿੱਚ ਬੜੇ ਅਮ, ਕੀਮਤੀ ਲੈਪਟਾਪ ਔਰ ਹੋਰ ਸਮਾਨ ਹੁੰਦਾ ਹੈ। ਸ਼ਾਇਦ ਉਹ ਚੋਰਾਂ ਨੂੰ ਪਤਾ ਹੀ ਨਹੀਂ ਸੀ ਕਿ ਇਹਨਾਂ ਦੀ ਕੀ ਕੀਮਤ ਹੈਗੀ ਹੈ, ਉਹ ਅ, ਸਮਾਨ ਵੀ ਬਚ ਗਿਆ। ਮੈਨੂੰ ਐਸਾ ਲੱਗਦਾ ਕਿ ਐਸੇ ਬਹਾਦਰ ਲੋਕਾਂ ਦੇ ਕਾਰਨ ਹੀ ਪਠਾਨਕੋਟ ਦੀ ਜਨਤਾ ਸੇਫ ਹੈ ਔਰ ਇਹਨਾਂ ਨੇ ਜੋ ਪੁਲਿਸ ਦਾ ਕੰਮ ਸੀਗਾ, ਜੋ ਪ੍ਰਸ਼ਾਸਨ ਦਾ ਕੰਮ ਸੀਗਾ, ਉਹਨੂੰ ਕੀਤਾ। ਮੈਂ ਇਹਨਾਂ ਦੀ ਜਿੱਥੇ ਸਰਾਹਨਾ ਕਰਦਾ, ਪ੍ਰਸ਼ਾਸਨ ਨੂੰ ਕਹਿਣਾ ਕਿ ਐਸੇ ਬਹਾਦਰ ਲੋਕਾਂ ਨੂੰ ਪ੍ਰਸ਼ਸਤੀ ਪੱਤਰ ਦੇ ਕੇ ਇਹਨਾਂ ਦਾ ਸਨਮਾਨ ਕਰਨਾ ਚਾਹੀਦਾ ਤਾਂ ਕਿ ਬਾਕੀ ਲੋਕਾਂ ਦੇ ਮਨ ਦੇ ਵਿੱਚ ਵੀ, ਬਾਕੀ ਲੋਕਾਂ ਦੇ ਦਿਲਾਂ ਦੇ ਵਿੱਚ ਵੀ ਜਾਗਰੂਕਤਾ ਆਏ ਕਿ ਇਸ ਤਰੀਕੇ ਦੇ ਨਾਲ ਆਪਣੀ ਸੇਫਟੀ ਜਿਹੜੀ ਹੈ, ਜਿਹੜੀ ਪੁਲਿਸ ਨਹੀਂ ਕਰ ਪਾ ਰਹੀ, ਜਿਹੜੇ ਚੋਰਾਂ ਨੂੰ ਪੁਲਿਸ ਨਹੀਂ ਪਕੜ ਪਾ ਰਹੀ, ਉਹਨਾਂ ਨੂੰ ਇਹਨਾਂ ਲੋਕਾਂ ਨੇ ਪਕੜ ਕੇ ਪੁਲਿਸ ਦੇ ਹਵਾਲੇ ਕੀਤਾ।
ਮੈਨੂੰ ਡਾਕਟਰ ਸਾਹਿਬ ਦਾ ਫੋਨ ਆਇਆ ਕਿ ਉੱਪਰ ਆਵਾਜ਼ ਬਹੁਤ ਜ਼ਿਆਦਾ ਆ ਰਹੀ ਹੈ, ਠਕ ਠਕ ਦੀ ਆਵਾਜ਼ ਆ ਰਹੀ ਹੈ ਤੇ ਆ ਕੇ ਦੇਖੋ, ਕੋਈ ਚੋਰ ਚਾਰ ਲੱਗਦਾ ਕੋਈ ਆ ਗਿਆ ਹੋਇਆ ਹੈ। ਮੈਂ ਆਪਣਾ ਉਸੇ ਵੇਲੇ ਗੱਡੀ ਕੱਢੀ ਤੇ ਆ ਗਿਆ ਤੇ ਮੈਂ ਆ ਕੇ ਦੇਖਿਆ ਤੇ ਡਾਕਟਰ ਸਾਹਿਬ ਨੇ ਦੋ ਬੰਦੇ ਫੜੇ ਹੋਏ ਸੀ ਇੱਥੇ। ਤੇ ਮੈਂ ਉੱਪਰ ਜਾ ਕੇ ਚੈੱਕ ਕੀਤਾ ਤੇ ਮੇਰੇ ਗੋਦਾਮ ਦੇ ਤਾਲੇ ਤੋੜਤੇ ਹੋਏ ਸੀ, ਉੱਪਰ ਮੇਨ ਆਫਿਸ ਦਾ ਵੀ ਤਾਲੇ ਤੋੜਤੇ ਹੋਏ ਸੀ ਤੇ ਗੱਲੇ ਵਿੱਚ ਕੈਸ਼ ਕੂਸ਼ ਜਿਹੜਾ ਪਿਆ ਸੀ ਹਜ਼ਾਰ ਬਾਰਾਂ ਸੌ ਰੁਪਇਆ, ਉਹਨਾਂ ਨੇ ਕੱਢ ਲਿਆ।
ਜੀ।
ਤੇ ਸਮਾਨ ਸਮੂਨ ਸਾਰਾ ਸੇਫ ਹੈ, ਬਸ ਇਹ ਕਿ ਉਹਨਾਂ ਨੇ ਸਾਰਾ ਕੀ ਤਾਲੇ ਤੂਲੇ ਤੋੜਤੇ ਹੈ।
ਸਰ, ਜਿਹੜੇ ਚੋਰੀਆਂ ਦੇ ਵਾਰਦਾਤਾਂ ਬਹੁਤ ਜਾ ਰਹੇ ਹੋਏ ਆ, ਪਰ ਕਿਤੇ ਨਾ ਕਿਤੇ ਅੱਜ ਤੁਸੀਂ ਮਿਹਨਤ ਕਰਕੇ ਫੜਿਆ ਤੇ ਕੀ ਕਹਿਣਾ ਚਾਹੋਗੇ, ਅੱਗੇ ਵੀ ਲੋਕਾਂ ਨੂੰ ਅਵੇਅਰ ਕਿੱਦਾਂ ਕਰੋ?
ਬਚਾਅ ਹੋ ਗਿਆ। ਹੂੰ ਇਹ ਜੀ ਸਾਰਾ ਜਿਹੜਾ ਨਾ ਬਾਹਰੋਂ ਰੋਹਿੰਗੀਏ ਵਗੈਰਾ ਜਿਹੜੇ ਆਏ ਦੇ ਨਾ ਜੀ, ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਉੱਪਰ ਥੋੜ੍ਹੀ ਲਗਾਮ ਰੱਖੇ। ਇਹਨਾਂ ਦਾ ਕੋਈ ਮਾਤਾ ਪਿਤਾ ਨਹੀਂ ਹੈਗਾ। ਇਹ ਸਟੇਸ਼ਨਾਂ ਦੇ ਉੱਪਰ ਡੇਰੇ ਲਾ ਕੇ ਬਹਿ ਜਾਂਦੇ ਨੇ ਤੇ ਰਾਤੀ ਚੋਰੀ ਦੀ ਵਾਰਦਾਤਾਂ ਕਰਦੇ ਨੇ। ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਵੱਲ ਜਾ ਕੇ ਝਾਤੀ ਮਾਰਨ ਕਿ ਇਹ ਬੰਦੇ ਕੌਣ ਹੈ, ਕਿੱਦਾਂ ਹੈ, ਕੀ ਹੈ। ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਇੱਥੇ ਦੋ ਹਜ਼ਾਰ ਤੋਂ ਵੱਧ ਰੋਹਿੰਗੀਏ ਜਿਹੜੇ ਹੈ ਸ਼ਹਿਰ ਦੇ ਵਿੱਚ ਰਹਿੰਦੇ ਨੇ। ਇਹ ਸਭ ਉਹਨਾਂ ਦਾ ਕੰਮ ਹੈਗਾ ਜੀ।
ਮਿਸ਼ਨ ਰੋਡ ਤੋਂ ਅਸੀਂ ਦੋ ਟੂਟੀਆਂ ਚੋਰੀ ਕਰਨ ਵਾਲੇ ਵਿਅਕਤੀ ਕਾਬੂ ਕੀਤੇ ਆ, ਜਿਹੜੇ ਕਿ ਅ, ਟੂਟੀਆਂ ਚੋਰੀ ਕਰਨ ਦੇ ਆਦੀ ਹੈ। ਇਹਨਾਂ ਨੇ ਇਸ ਤੋਂ ਇਲਾਵਾ ਕਈ ਹੋਰ ਥਾਂ ਤੇ ਵੀ ਟੂਟੀਆਂ ਚੋਰੀ ਕੀਤੀਆਂ, ਜਿਹਦੇ ਬਾਰੇ ਪੁੱਛਗਿੱਛ ਚੱਲ ਰਹੀ ਹੈ ਤੇ ਪੁੱਛਗਿੱਛ ਤੋਂ ਬਾਅਦ ਜੋ ਵੀ ਮਾਮਲਾ ਸਾਹਮਣੇ ਆਏਗਾ ਉਸ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪਠਾਨਕੋਟ ਵਿੱਚ ਚੋਰਾਂ ਦੇ ਵੱਲੋਂ ਲਗਾਤਾਰ ਚੋਰੀ ਦੀਆਂ ਵਾ- ਵਾਰਦਾਤਾਂ ਨੂੰ ਅੰਜਾਮ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ ਤੇ ਉੱਥੇ ਜੇਕਰ ਅਸੀਂ ਗੱਲ ਕਰੀਏ ਚਿਲਡਰਨ ਪਾਰਕ ਦੀ ਅ, ਤਾਂ ਉੱਥੇ ਵੀ ਚੋਰੀ ਜਿਹੜੀ ਹੈ ਉਹ ਕੀਤੀ ਗਈ ਹੈ। ਸ਼ਿਮਲਾ ਪਹਾੜੀ ਜਿਹੜੀ ਹੈ ਉਹਦੇ ਨਾਲ ਲੱਗਦੇ ਜਗ੍ਹਾਵਾਂ ਤੇ ਵੀ ਚੋਰੀ ਜਿਹੜੀ ਹੈ ਉਹ ਕੀਤੀ ਗਈ ਹੈ, ਯਾਨੀ ਕਿ ਵੱਖ-ਵੱਖ ਜਗ੍ਹਾਵਾਂ ਤੇ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤੇ ਬੀਤੀ ਰਾਤ ਵੀ ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ, ਜਿੱਥੇ ਦੋ